ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਨੀ ਸੀ ਇੱਕ, ਹੋ ਸਕਦਾ ਬਾਹਲਿਆਂ ਨੂੰ ਚੰਗੀ ਨਾ ਲੱਗੇ, ਹੋ ਸਕਦਾ ਬਹੁਤਿਆਂ ਨੂੰ ਚੰਗੀ ਲੱਗੇ ਵੀ, ਹਨਾ। ਹੁਣ ਨਾ ਜੇ ਗੱਲ ਕਰੀਏ ਆਪਾਂ ਪੁਰਾਣੇ ਟਾਈਮ ਦੀ ਵੀ, ਹੁਣ ਆਪਣੇ ਘਰਾਂ ਦੇ ਵਿੱਚ ਕਈ ਮੁੰਡੇ ਕੰਮ ਕਰਦੇ ਆ ਜਾਂ ਕੁੜੀਆਂ ਕੰਮ ਕਰਦੀਆਂ, ਜਾਂ ਵਿਆਹਾਂ ਦੇ ਵਿੱਚ ਆਪਾਂ ਕਈ ਸੇਵਾਦਾਰ ਵੀ ਕਹਿ ਦਿੰਦੇ ਆ, ਕਿ ਵੇਟਰ ਕਹਿ ਦਿੰਦੇ ਹਨਾ। ਅੱਜ ਕੱਲ੍ਹ ਆਪਾਂ ਉਹਨਾਂ ਨੂੰ ਵੀ ਨਾ ਓਏ ਕਹਿ ਕੇ ਜਾਂ ਤੂੰ ਤੜਾਕ ਕਰਕੇ ਵਾਲਾ ਸਿਸਟਮ ਗਿਆ।
ਪਹਿਲਾਂ ਏਦਾਂ ਹੁੰਦਾ ਸੀ।
ਪਹਿਲਾਂ ਬੋਲ ਦਿੰਦੇ ਸੀ ਬੰਦੇ, ਕਾਫੀ ਸਿਸਟਮ ਸੀਗਾ ਏਦਾਂ ਹਨਾ, ਓਏ ਗੱਲ ਸੁਣੀਂ, ਕੀ ਕਰਦਾ ਤੂੰ, ਕੀ ਕਰਦੀ ਆ ਹਨਾ ਏਦਾਂ। ਪਰ ਅੱਜ ਕੱਲ੍ਹ ਇਹ ਸਿਸਟਮ ਨਹੀਂ ਰਿਹਾ ਤੇ ਨਹੀਂ ਵੀ ਰਿਹਾ। ਜਾਣੀ ਕਿ ਹੁਣ ਜਿਹੜੀ ਨਵੀਂ ਪੀੜ੍ਹੀ ਆ, ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਕਿਸੇ ਨੂੰ ਕਿੱਦਾਂ ਗੱਲ ਕਰਨੀ ਹੈ, ਜਾਂ ਕੁੜੀ ਹੈ ਚਾਹੇ ਮੁੰਡਾ, ਚਾਹੇ ਵੱਡਾ ਚਾਹੇ ਛੋਟਾ ਆਪਣੇ ਤੋਂ।
ਵੱਡੇ ਛੋਟੇ ਦੀ ਰਿਸਪੈਕਟ ਕਰੀਦੀ ਆ।
ਹਾਂਜੀ, ਤੇ ਮੈਂ ਉਸੇ ਗੱਲ ਤੇ ਆਉਣ ਲੱਗਿਆ ਸੀ। ਮੈਂ ਨਾ ਫੈਮਿਲੀ ਦੇ ਨਾਲ ਗਿਆ ਰੈਸਟੋਰੈਂਟ ਦੇ ਵਿੱਚ, ਅਸੀਂ ਖਾਣਾ ਖਾਣ ਗਏ, ਅਸੀਂ ਬੈਠੇ ਆ, ਉੱਥੇ ਨਾ ਕੁੜੀਆਂ ਕੰਮ ਕਰਦੀਆਂ, ਜਿਹੜੀ ਨਾ ਕੁੜੀਆਂ ਨਵੀਆਂ ਆਈਆਂ ਵਿਚਾਰੀਆਂ ਹਨਾ, ਕੋਈ ਸਟੂਡੈਂਟ ਆਈ ਹੈ ਜਾਂ ਕੋਈ ਵਰਕ ਪਰਮਿਟ ਜਾਂ ਕੋਈ ਵਿਆਹ ਕਰਾ, ਕਿੱਦਾਂ ਵੀ ਕੋਈ ਆਇਆ, ਚਲੋ ਉਹਦੇ ਨਾਲ ਆਪਣਾ ਕੋਈ ਮਤਲਬ ਨਹੀਂ। ਉਹ ਕੁੜੀਆਂ ਹੈਗੀਆਂ ਸਾਰੀਆਂ 20 ਤੋਂ ਲੈ ਕੇ 25, 26, 28 ਕੁ ਸਾਲ ਦੇ ਵਿੱਚ ਵਿੱਚ, ਨਿਆਣੀਆਂ ਹੀ ਆ ਕੁੜੀਆਂ ਜ਼ਿਆਦੇ।
ਨਵੇਂ ਨਵੇਂ ਇੰਨੀ ਕੁ ਏਜ ਦੇ ਆਏ
ਨਵੇਂ ਨਿਆਣੇ ਆ, ਹਾਂ। ਤੇ ਉਹ ਕੁੜੀਆਂ ਉੱਥੇ ਕੰਮ ਕਰਦੀਆਂ ਰੈਸਟੋਰੈਂਟ ਵਿੱਚ, ਆਪਣਾ ਆਰਡਰ ਲੈਂਦੀਆਂ, ਖਾਣਾ ਲਿਆ ਕੇ ਦਿੰਦੀਆਂ ਏਦਾਂ ਹਨਾ। ਤੇ ਉੱਥੇ ਜਿਹੜੀ ਇੱਕ ਮੈਨੂੰ ਗੱਲ ਲੱਗੀ ਨਾ ਵੀ ਵੈਸੇ ਮੈਨੂੰ ਬੋਲਣਾ ਚਾਹੀਦਾ ਵੀ ਸੀ, ਪਰ ਮੈਨੂੰ ਮੇਰੇ ਨਾਲ ਦਿਆਂ ਨੇ ਰੋਕਤਾ ਵੀ ਛੱਡ ਯਾਰ, ਵੀ ਜਦੋਂ ਉਹਨੂੰ ਹੀ ਅਕਲ ਨਹੀਂ ਤੇ ਤੂੰ ਉਹਨੂੰ ਅਕਲ ਦੇ ਵੀ ਕਿਵੇਂ ਦੇਵੇਂਗਾ, ਹਨਾ?
ਹਾਂ, ਇਹ ਤਾਂ।
ਵੀ ਚੱਲ ਫਿਰ ਵੀ ਸੋਚਿਆ ਵੀ ਮੈਥੋਂ ਰਿਹਾ ਨਹੀਂ ਕਿ ਚੱਲ ਮੈਂ ਵੀਡੀਓ ਬਣਾ ਕੇ ਪਾਵਾਂ, ਗੱਲ ਕਰਾਂ, ਵੀ ਥੋੜ੍ਹਾ ਬਹੁਤ ਜੇ ਉਹਨਾਂ ਤੱਕ ਹੀ ਪਹੁੰਚ ਜਾਵੇ, ਹਨਾ। ਤੇ ਮੈਂ ਰੈਸਟੋਰੈਂਟ 'ਚ ਗਏ ਅਸੀਂ, ਚੱਲ ਮੈਂ ਨਾਮ ਤਾਂ ਨਹੀਂ ਲੈਣਾ ਰੈਸਟੋਰੈਂਟ ਦਾ, ਉਹ ਹੈਗਾ ਸੋਹੋ ਰੋਡ ਤੇ। ਅੱਛਾ। ਜਿਹੜੇ ਬੰਦੇ ਉਹਦਣੇ ਉੱਥੇ ਸੀਗੇ, ਹੋ ਸਕਦਾ
ਉਹਨਾਂ ਨੂੰ ਪਤਾ
ਲੱਗ ਹੀ ਜਾਣਾ। ਇਹ ਬੁਰਾ ਮੈਂ ਨਹੀਂ ਮਨਾਇਆ, ਬੁਰਾ ਸਾਰਿਆਂ ਨੂੰ ਹੀ ਲੱਗਿਆ ਇਹ ਗੱਲ ਦਾ, ਹਨਾ। ਜਦੋਂ ਅਸੀਂ ਬੈਠੇ ਆ ਨਾ, ਤਿੰਨ ਮੁੰਡਿਆਂ ਦੀ ਐਂਟਰੀ ਹੁੰਦੀ ਆ, ਦੋ ਮੋਨੇ ਆ ਮੇਰੇ ਵਾਂਗੂ ਹੀ, ਤੇ ਇੱਕ ਦੀ ਪੱਗ ਬੰਨ੍ਹੀ ਹੋਈ ਆ ਤੇ ਦਾੜ੍ਹੀ ਕੱਟਵੀਂ ਆ। ਮਤਲਬ ਉਹੀ ਜ਼ਿਆਦਾ ਆਪਦੇ ਆਪ ਨੂੰ ਓਵਰ ਸਮਾਰਟ ਸਮਝਦਾ ਸੀ, ਜਿਵੇਂ ਕਹਿ ਦਈਏ।
ਜਿਹਨੇ ਪੱਗ ਬੰਨ੍ਹੀ।
ਜਿਹਨੇ ਪੱਗ ਬੰਨ੍ਹੀ ਸੀ, ਹਾਂ, ਪਰ ਤਾਂਹੀਓ ਸੋਹਣਾ ਨਹੀਂ ਬੰਦਾ ਲੱਗਦਾ ਨਾ, ਜੇ ਤੂੰ ਵੀ ਕਿਹੜੇ ਸਿਸਟਮ ਦੇ ਵਿੱਚ ਆ, ਹਨਾ। ਫਿਰ ਜਦੋਂ ਨਾ ਐਂਟਰੀ ਕੀਤੀ, ਇੱਕ ਹੁੰਦੀ ਨੀ ਓਵਰ ਐਕਟਿੰਗ ਜਿਹੀ, ਚਲੋ ਬੈਠੋ ਯਾਰ, ਯੇ ਵੋ, ਏਦਾਂ ਕਰਕੇ, ਹਨਾ। ਉਹ ਵੀ ਚੀਜ਼ ਸਾਰਿਆਂ ਨੇ ਦੇਖਿਆ ਵੀ ਇਹ ਕਰੀ ਕੀ ਜਾਂਦੇ। ਹੋ ਸਕਦਾ ਉਹ ਨਵੇਂ ਆਏ ਹੋਣ, ਹੋ ਸਕਦਾ ਉਹ ਪੁਰਾਣੇ ਹੋਣ, ਆਪਾਂ ਨੂੰ ਪਤਾ ਨਹੀਂ, ਕਿਹੜਾ ਕਿਸੇ ਦੇ ਇੱਥੇ ਮੂੰਹ ਤੇ ਲਿਖਿਆ, ਹਨਾ। ਚਲ ਜਿਹੜੀ ਗੱਲ ਦਾ ਚੱਕਰ ਆ, ਉਹ ਕੁੜੀ ਲੰਘੀ ਇੱਧਰ ਨੂੰ, ਉਹਨੂੰ ਮੁੰਡਾ ਹੀ ਬੋਲਿਆ ਸਰਦਾਰ, "ਆਰਡਰ ਲੈ ਜੀ।" ਹੈਂ, ਆਪਾਂ ਕਹਿ ਸਕਦੇ ਹਾਂ ਵੀ ਭੈਣ ਜੀ ਆਰਡਰ ਲੈ ਲਓ, ਜਾਂ ਮੈਡਮ ਆਰਡਰ ਲੈ ਲਓ, ਕੋਈ ਰਿਸਪੈਕਟ ਦਿੰਦੇ ਆ ਆਪਾਂ, ਹਨਾ।
ਕਿਸੇ ਵੀ ਤਰ੍ਹਾਂ ਕਹਿ ਸਕਦੇ ਆ।
ਆਪਾਂ ਕਹਿ ਸਕਦੇ ਨਾ, ਆਰਡਰ ਲੈ ਜੀ। ਤੇ ਉਹ ਕੁੜੀਆਂ ਦੀ ਵੀ ਮੈਂ ਨਿਮਰਤਾ ਮੰਨਦਾ ਜਾਂ ਚੰਗੀਆਂ ਜਾਂ ਕੁਛ ਵੀ ਰੱਖ ਲਾ, ਅਗਲਾ ਯਾਰ ਕੰਮ ਕਰਦਾ, ਹਨਾ।
ਕਈ ਵਾਰ ਮਜਬੂਰੀ ਨੂੰ ਵੀ
ਮਜਬੂਰੀ ਹੁੰਦੀ ਹੈ ਕਿਸੇ ਦੀ ਵੀ ਜੇ ਮੈਂ ਕੁਛ ਬੋਲ ਪਈ, ਜਾਂ ਮੈਨੂੰ ਕੰਮ ਤੋਂ ਨਾ ਕੱਢ ਦੇਣ, ਹਨਾ। ਪਰ ਇੱਥੇ ਕੋਈ ਤਕੜਾ ਅਮੀਰ ਗਰੀਬ ਕੋਈ ਨਹੀਂ, ਸਾਰੇ ਇੱਕੋ ਹੀ, ਜਿਹੜਾ ਕੰਮ ਸਾਰੇ ਹੀ ਕਰਦੇ ਆ, ਹਨਾ। ਤੇ ਉਹ ਸੋਹੋ ਰੋਡ ਤੇ ਰੈਸਟੋਰੈਂਟ ਆ ਉਹ।
ਤੇ ਚਲੋ ਕੁੜੀ ਆਈ, ਉਹਨੇ ਫੇਰ ਵੀ ਕਹਿੰਦੀ, "ਹਾਂਜੀ ਭਾਜੀ।" "ਇਦਾਂ ਕਰ, ਚਾਰ ਨਾਨ ਲਾ ਦੇ, ਇੱਕ ਮਿਕਸ ਵੈਜ ਲਾ ਦੇ, ਇੱਕ ਦਾਲ ਮੱਖਣੀ।" ਉਹ ਕਹਿੰਦੀ, "ਠੀਕ ਆ।" ਚਲੀ ਗਈ। ਗੱਲ ਸੁਣੀ, ਆਹ ਤਰੀਕਾ ਹਨਾ, ਇਹ ਆ ਤਰੀਕਾ ਤਾਂ ਆਪਣੀ ਵਾਈਫ ਨਾਲ ਵੀ ਨੀ, ਆਪਾਂ ਉਹਨੂੰ ਵੀ ਕਹਿੰਦਾ, ਗੱਲ ਸੁਣਿਓ ਮਾੜੀ ਜਿਹੀ, ਲੋਕ ਆਪਦੀ ਵਾਈਫ ਨੂੰ ਵੀ ਰਿਸਪੈਕਟ ਨਾਲ ਬੋਲਦੇ ਆ। ਮੂਹਰੇ ਵਾਈਫ ਆਵਾਜ਼ ਮਾਰੇ, ਉਹਨੂੰ ਵੀ ਕਹਿੰਦਾ, "ਹਾਂਜੀ, ਕਿੱਦਾਂ, ਕੀ ਹੋਇਆ?" ਜਾਂ ਕੋਈ ਰਿਸਪੈਕਟ ਦੇ ਕੇ ਆਪਾਂ ਬੋਲਦੇ ਉਹਨੂੰ ਵੀ, ਤੂੰ ਤੜਾਕ ਕਰਕੇ ਤਾਂ ਅੱਜ ਕੱਲ੍ਹ ਕਿਸੇ ਦੀ ਵਾਈਫ ਨੂੰ ਵੀ ਨਹੀਂ ਬੋਲਦਾ। ਜਾਂ ਕੋਈ ਫਰੈਂਡ ਸਰਕਲ ਦੇ ਵਿੱਚ ਵੀ ਆਪਾਂ ਹੁਣ ਜਿਵੇਂ ਸਾਰੇ ਮੁੰਡੇ ਵੀ ਆ, ਆਪਾਂ ਵੀ ਇੱਕ ਦੂਜੇ ਨੂੰ ਭਾਜੀ ਭਾਜੀ, ਵੀਰ ਜੀ।
ਆ ਲੋਕ ਪੜ੍ਹੇ ਲਿਖੇ ਆ, ਚੇਂਜ ਹੋ ਗਿਆ ਕੰਮ।
ਵੀ ਹਨਾ ਆਪਾਂ ਗੱਲ ਕਰਦੇ ਆ, ਹਾਂ। ਤੇ ਉਹਨੂੰ ਫੇਰ ਕਹਿੰਦਾ, "ਆਹ ਗੱਲ ਸੁਣੀ।" ਉਹ ਫੇਰ ਆਈ, "ਇਦਾਂ ਕਰ, ਵਿੱਚ ਨਾ ਚੌਲ ਵੀ ਐਡ ਕਰ ਦੇ।" ਉਹ ਕਹਿੰਦੀ, "ਠੀਕ ਆ ਭਾਜੀ।" "ਐਂ ਕਰ, ਚਾਹ ਮੰਗਾ ਲੈਣਾ ਯਾਰ, ਤੂੰ ਐਂ ਕਰ, ਚਾਹ ਵੀ ਦੇ ਦੇ, ਇਹ ਵੀ ਦੇ ਦੇ, ਉਹ ਵੀ ਦੇ ਦੇ।" ਮਤਲਬ ਇੰਨਾ ਕੁ ਉੱਥੇ ਲੋਕਾਂ ਨੇ ਉਹਨੂੰ ਬੁਰਾ ਮਨਾਇਆ ਨਾ ਵੀ ਜਿੰਨਾ ਕੁ ਤੁਸੀਂ ਕਹਿੰਦੇ ਹੋ ਵੀ ਉਹ ਆਪਣੀਆਂ ਕੁੜੀਆਂ, ਆਪਣੀਆਂ ਧੀਆਂ ਭੈਣਾਂ, ਆਪਾਂ ਆਪ ਵੀ ਧੀਆਂ ਭੈਣਾਂ ਵਾਲੇ ਆ ਹਨਾ। ਵੀ ਯਾਰ ਜਦੋਂ ਨਾ ਆਪਾਂ ਕਿਤੇ ਵੀ ਜਾਂਦੇ ਆ, ਇਹ ਨਾ ਸੋਚੋ ਕਿ ਚਲੋ ਯਾਰ ਮੱਤਾਂ ਦੇਣ ਲੱਗ ਗਿਆ ਇਹ ਉਹ, ਪਰ ਫੇਰ ਵੀ ਜਿੱਥੇ ਕਿ ਜੇ ਕਿਤੇ ਗੱਲ ਰੜਕਦੀ ਆ ਨਾ, ਉਹ ਗੱਲ ਕਰਨੀ ਆਪਾਂ ਨੂੰ ਚਾਹੀਦੀ ਆ ਵੀ ਆਪਾਂ ਕਿਤੇ ਜਾਂਦੇ ਆ, ਹਨਾ, ਵੀ ਆਪਾਂ ਨੂੰ
ਨਹੀਂ, ਕਹਿਣਾ ਚਾਹੀਦਾ।
ਲੋਕਾਂ ਨੂੰ ਬੋਲਣਾ ਚਾਹੀਦਾ ਸੀ ਉੱਥੇ।
ਥੋੜ੍ਹੀ ਜਿਹੀ ਲਿਆਕਤ ਹੋਣੀ ਚਾਹੀਦੀ ਵੀ ਉਹ ਵੀ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ ਜਾਂ ਕਿਸੇ ਦੀ ਕੋਈ ਘਰ ਵਾਲੀ ਹੋਣੀ ਆ, ਵਾਈਫ ਹੋਣੀ ਆ, ਵੀ ਆਪਾਂ ਥੋੜ੍ਹਾ ਜਿਹਾ ਪਿਆਰ ਨਾਲ ਬੋਲਿਆ ਕਰੀਏ, ਜੇ ਥੋੜ੍ਹਾ ਕਿਸੇ ਨੂੰ ਜੀ ਕਹਿ ਲਾਂਗੇ ਤਾਂ ਆਪਣਾ ਕੁਝ ਘਟਦਾ ਨਹੀਂ। ਤੇ ਉਹਦੇ ਵਿੱਚ ਮੈਨੂੰ ਇਹ ਵੀ ਲੱਗੇ ਕਿ ਜੇ ਮੈਂ ਇਦਾਂ ਬੋਲਦਾ ਤਾਂ ਪਤਾ ਨਹੀਂ ਮੇਰੀ ਕਿੱਡੀ ਕੁ ਇਹ ਚ ਬਹਾਦਰੀ, ਉਹ ਮਤਲਬ ਚੌੜਾ ਹੋਵੇ ਇਦਾਂ ਕਰਕੇ। ਗੱਲ ਸੁਣੀ, ਆਹ ਚੀਜ਼ ਲਿਆ ਕੇ ਦੇ ਮੈਨੂੰ। ਮਤਲਬ ਲੋਕ ਦੇਖਣ ਵੀ, ਬੰਦਾ ਦੇਖ ਕੇ ਜੱਜਮੈਂਟ ਕਰ ਸਕਦਾ ਕਿ ਯਾਰ ਸ਼ਾਇਦ ਮੇਰੀ ਬੋਲੀ ਨੂੰ ਲੈ ਕੇ ਲੋਕ ਦੇਖਦੇ ਆ, ਹਨਾ। ਤਾਂ ਕਰਕੇ ਜੇ ਕਿਸੇ ਨੂੰ ਬੁਰਾ ਲੱਗਿਆ ਤਾਂ ਯਾ ਸੌਰੀ, ਪਰ ਮੈਨੂੰ ਲੱਗਿਆ ਕਿ ਤੇ ਮੈਨੂੰ ਵੀਡੀਓ ਪਾਉਣੀ ਚਾਹੀਦੀ ਸੀ, ਤਾਂ ਕਰਕੇ ਮੈਂ ਵੀਡੀਓ ਬਣਾਈ ਇੱਥੇ ਤੇ।
ਪਤਾ ਲੱਗ ਜਾਂਦਾ ਬੰਦਾ ਕਿੰਨੇ ਕੁ ਪਾਣੀ 'ਚ ਆ।
ਤੇ ਜਿਹਦੇ ਤੇ ਬਣੀ ਆ, ਹੋ ਸਕਦਾ ਉਹ ਉਹਦੇ ਤੱਕ ਪਹੁੰਚ ਜੇ, ਤੁਹਾਨੂੰ ਪਤਾ ਲੱਗ ਜੇ। ਤੇ ਸੌਰੀ।
ਉਹਦੇ ਤੱਕ ਜਾਂ ਉਹਦੇ ਵਰਗਿਆਂ ਤੱਕ।
ਜਾਂ ਕੋਈ ਵੀ ਹੈ ਹਨਾ। ਪਰ ਜਦੋਂ ਆਪਾਂ ਕਿਤੇ ਵੀ ਜਾਣ, ਥੋੜ੍ਹਾ ਰਿਸਪੈਕਟ ਨਾਲ ਬੋਲਿਆ ਕਰੀਏ ਵੀ ਹੈਲੋ ਭੈਣ ਜੀ ਜਾਂ ਕੋਈ ਮੈਡਮ ਹੀ ਕਹਿ ਦੋ, ਕੁਛ ਕਹਿ ਦੋ ਹਨਾ, ਵੀ ਥੋੜ੍ਹੀ ਜਿਹੀ ਰਿਸਪੈਕਟ ਦਿਓ ਅਗਲੇ ਨੂੰ ਕਿ ਉਹ ਤਾਂ ਕੰਮ ਕਰਦੀ ਆ ਕੁੜੀ ਕੋਈ ਯਾਰ, ਉਹ ਵੀ ਪੈਸੇ ਕਮਾਉਣ ਆਈ ਆ, ਉਹ ਵੀ ਜੌਬ ਆ ਉਹਦੀ।
ਆ ਹੁਣ ਉਹ
ਕੋਈ ਆਪਾਂ ਕਹਿ ਦਈਏ ਵੀ ਉਹ ਉਦਾਂ ਹੀ ਕਿਤੇ ਤੁਰੀ ਫਿਰਦੀ ਉੱਠ ਕੇ ਆ ਗਈ। ਇਹ ਤਾਂ ਹੁਣ ਏਅਰ ਹੋਸਟਸ ਨਾਲ ਵੀ ਕਿੰਨਾ ਕੁਝ ਹੁੰਦਾ ਹੀ ਆ, ਉੱਥੇ ਪਲੇਨ 'ਚ ਵੀ ਲੋਕ ਕਿੰਨਾ ਕੁਝ ਕਰਦੇ ਆ, ਗੱਲ ਸੁਣੀ, ਹੁਣ ਪੈਗ ਪਾ ਕੇ ਜਾਈਂ, ਇਹ ਕਰੀਂ, ਉਹ ਕਰੀਂ, ਵੀ ਉਹ ਕੋਈ ਭੁੱਖੇ ਨੰਗੇ ਘਰਾਂ ਥੋੜ੍ਹੀ ਆ ਕੁੜੀਆਂ ਹਨਾ, ਕੋਈ ਚੰਗੇ ਘਰਾਂ ਦੀਆਂ ਕੁੜੀਆਂ ਵੀ ਆ, ਜੌਬ ਆ ਉਹਨੂੰ ਕਰਨੀ ਪੈਂਦੀ ਆ।
ਆਹ ਕਰੀ ਏਦਾਂ ਨਾ।
ਤੇ ਉਹ ਹਰ ਇੱਕ ਹੀ ਕਰਦਾ, ਕੋਈ ਪੈਟਰੋਲ ਸਟੇਸ਼ਨ ਤੇ ਲੱਗਿਆ ਕਿਤੇ ਕਿਤੇ, ਪਰ ਫੇਰ ਵੀ ਨਾ ਜਿਹੜੇ ਮੇਰੇ ਵੀਰ ਨਾ ਤੂੰ ਤੜਾਕ ਕਰਕੇ ਬੋਲਦੇ ਆ ਨਾ ਇਦਾਂ ਬਾਹਰ ਜਾ ਕੇ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਹੀ, ਥੋੜ੍ਹਾ ਜਿਹਾ ਮੇਰਾ ਵੀਰ ਬਣ ਕੇ ਨਾ ਦੇਖ ਲਿਆ ਕਰੋ ਯਾਰ ਬਈ, ਗੁੱਸਾ ਤਾਂ ਨਾ ਕਰਿਓ, ਪਰ ਥੋੜ੍ਹਾ ਜਿਹਾ ਦੇਖਿਆ ਕਰੋ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਸਤਿ ਸ੍ਰੀ ਅਕਾਲ।